ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਾਠ। ਬਾਠ ਪਿੰਡ ਦੋਸਤੋ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਦਾ ਜਿਹੜਾ ਦੋਸਤੋ ਪਿੰਡ ਆ।
ਵਧੀਆ ਭਾਜੀ
ਵੀਰ ਨਿਰਮਲ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਨੇ। ਬਿਲਕੁਲ ਇਸ ਫਾਰਮ ਦੇ ਉੱਪਰ ਸੰਘਾ ਡੇਅਰੀ ਫਾਰਮ ਵੀਰ ਹੋਣਾ ਦਾ ਹੈਗਾ ਦੋਸਤੋ, ਤੇ ਇਸ ਫਾਰਮ ਦੇ ਉੱਪਰ ਜਿਹੜੇ ਆ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਖਾਸ ਤੌਰ ਤੇ ਕਿਸੇ ਵੀਰ ਨੇ ਦੁੱਧ ਵਾਲੇ ਪਸ਼ੂ, ਮੱਝਾਂ, ਗਾਵਾਂ ਖਰੀਦਣੀਆਂ ਹੁਣ ਚਾਹੇ ਹੁਣ ਵੇਚਣੀਆਂ, ਤੁਸੀਂ ਬਾਈ ਨਿਰਮਲ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਜੇ, ਨਿਰਮਲ ਸੰਘਾ ਵੀਰ ਦੇ ਨਾਲ, ਠੀਕ ਹੈ।
ਕਰੋ
ਨੰਬਰ ਬਿਲਕੁਲ ਲਗਾਤਾਰ ਸਕਰੀਨ ਤੇ ਵੀ ਚੱਲਦੇ ਕਰ ਦਿਆਂਗੇ। ਬਾਕੀ ਤੁਸੀਂ ਕਾਰਡ ਵਗੈਰਾ ਪ੍ਰੋਪਰ ਜਿਹੜਾ ਦੋਸਤੋ ਨੌਂ ਪੰਜ ਨੌਂ ਦੋ ਚਾਰ ਚਾਰ ਦੋ ਤਿੰਨ ਸੱਤ ਨੌਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਗੱਲਬਾਤ ਆਪਾਂ ਵੀਰ ਨਿਰਮਲ ਦੇ ਨਾਲ ਕਰਨੀ ਆ ਦੋਸਤੋ। ਤੇ ਪਸ਼ੂ ਅੱਜ ਜਿਹੜੇ ਵਿਖਾਉਣੇ ਆ ਤੁਹਾਨੂੰ, ਮੋਟੇ ਤੌਰ ਤੇ ਆਪਾਂ ਚਾਨਣਾ ਪਾ ਦਿੰਨੇ ਆ। ਅੱਜ ਦੋਸਤੋ ਪਸ਼ੂ ਜਿਹੜੇ ਆ ਘੱਟੋ ਘੱਟ ਚਾਰ ਮੱਝਾਂ ਤੇ ਇੱਕ ਵੈੜ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬਿਲਕੁਲ ਸੂਈਆਂ ਨੇ, ਇੱਕ ਉੱਚੇ ਬੱਚੇ ਵਾਲੀ, ਇੱਕ ਬਿਲਕੁਲ ਤਾਜ਼ੀ ਸੂਈ ਹੈ, ਤੇ ਦੋ ਗੱਭਣ ਮੱਝਾਂ ਨੇ ਬਿਲਕੁਲ ਤਿਆਰੀ ਤੇ ਆ।
ਬੈਠ ਖਾਵਾਂ।
ਇੱਕ ਵੈੜ ਦਿਖਾ ਦਾਂਗੇ ਦੋਸਤੋ, ਪ੍ਰੋਪਰ ਤਿਆਰੀ ਤੇ ਆ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਜੋ ਦਿੱਤੀ ਜਾਊਗੀ ਵੀਰ ਵੱਲੋਂ ਆ ਦਿੱਤੀ ਜਾਊਗੀ, ਜਾਣਕਾਰੀ ਮੇਰੇ ਵੱਲੋਂ ਪੁੱਛੀ ਜਾਊਗੀ ਦੋਸਤੋ, ਪੂਰੀ ਤੁਹਾਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ। ਬਾਕੀ ਤੀਹ ਸਤੰਬਰ ਨੂੰ ਦੋਸਤੋ ਅੱਜ ਆਪਾਂ ਇਹ ਵੀਡੀਓ ਕਵਰ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਚਾਰ ਵਜੇ ਸ਼ਾਮ ਦਾ ਸਮਾਂ ਹੈਗਾ। ਸਭ ਤੋਂ ਪਹਿਲਾਂ ਵੀਰ ਨਿਰਮਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਭਾਜੀ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ ਭਾਜੀ।
ਹੋਰ ਠੀਕ ਠਾਕ ਜੀ? ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਹੈ।
ਬਹੁਤ ਔਖੇ ਹੋ ਗਏ ਭਾਜੀ।
ਆਓ ਕਰਦੇ ਹਾਂ ਗੱਲਬਾਤ ਵੀਰ ਨਿਰਮਲ ਦੇ ਨਾਲ, ਪੁੱਛ ਲੈਨੇ ਕੀ ਡਿਟੇਲ ਅੱਜ ਨਾ ਪਸ਼ੂਆਂ ਦੀ। ਨਿਰਮਲ ਬਾਈ, ਪਸ਼ੂ ਚਾਰ ਮੱਝਾਂ ਆਪਣੇ ਕੋਲ ਤੇ ਇੱਕ ਵੈੜ।
ਚਾਰ ਭਾਜੀ ਮੱਝਾਂ, ਦੋ ਗੱਬਣਾ ਆ ਤਿਆਰ, ਦੋ ਸੂਈਆਂ, ਇੱਕ ਉੱਚੇ ਬੱਚੇ ਦੀ, ਇੱਕ ਤਾਜੀ ਤੇ ਇੱਕ ਉਹ ਬੈੜ ਗੱਬਣਿਆ।
ਹਾਂਜੀ, ਠੀਕ ਹੈ ਜੀ, ਪੰਜ ਪਸ਼ੂ ਆ।
ਪੰਜ ਪਸ਼ੂ ਸਾਰੇ। ਹਾਂ ਭਾਜੀ,
ਤੇ ਨਿਰਮਲ ਬਾਈ ਪਹਿਲੇ ਨੰਬਰ ਤੋਂ ਸਟਾਰਟ ਹੈ, ਇੱਥੋਂ ਕਰ ਲਓ ਜੀ।
ਇੱਥੋਂ ਕਰ ਲਾ ਭਾਜੀ, ਇੱਥੋਂ ਕਰ ਆ ਵੱਡੀ ਮੱਝ ਤੋਂ।
ਹੈ ਜੀ, ਲਓ ਜੀ, ਇੱਕ ਦੋਸਤੋ ਸਟਾਰਟ ਹੈ, ਆਪਾਂ ਇੱਥੋਂ ਕਰ ਦਿੰਦੇ ਆ। ਬਿਲਕੁਲ ਗੱਭਣ ਹੈ ਜੀ ਇਹ, ਗੱਭਣ ਮੱਝ ਆ।
ਗੱਬਣ ਭਾਜੀ
ਤੇ ਨਿਰਮਲ ਬਾਈ ਇਹ ਸੂਆ ਕਿੰਨਵਾਂ ਸੂਗੀ?
ਸੂਆ ਭਾਜੀ ਯਾਰ ਆਪਣੇ ਨੂੰ ਸਾਰੇ ਯੂਟਿਊਬਰ ਸਾਰੇ ਮੇਰੇ ਵੀ ਸਿਆਣੇ ਹੀ ਆ, ਤੀਜਾ ਲਾ ਲਾ ਚੌਥਾ ਲਾ ਲਾ।
ਹਾਂਜੀ, ਠੀਕ ਹੈ ਜੀ,
ਹਾਂ ਬਾਕੀ ਮੇਰੇ ਵੀਰ ਸਾਰੇ ਸਮਝਦਾਰ, ਜਿੰਨਾ ਕਹਿਣਗੇ ਆਪਾਂ ਮੰਨ ਲਵਾਂਗੇ, ਬਸ ਧੱਕਾ ਨਹੀਂ ਏਦਾਂ ਬਾਲਾ ਵੀ ਇਹ ਦੂਜੇ ਹੀ ਆ ਇਹ ਪਹਿਲੇ ਹੀ ਆ, ਜਿੱਦਾਂ ਕਹਿਣਗੇ ਆਪਾਂ ਮੰਨ ਲਾਂਗੇ।
ਬਿਲਕੁਲ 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 ਬਿਲਕੁਲ।
ਚੌਥੇ ਕਿਤੇ ਜਾ ਕੇ ਰੋਕ ਲੈਣ, ਪੰਜਵਾਂ ਨਾ ਕਰਨ ਫਿਰ ਜ਼ਿਆਦਾ ਹੋ ਜਾਣਾ।
ਆ ਫਿਰ ਜ਼ਿਆਦਾ ਜੋ ਸੂਆ ਦੋਸਤੋ ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਇਹ ਤੁਹਾਡੀ ਸਮਝ ਆ।
ਹਾਂ ਫਿਰ ਜ਼ਿਆਦਾ ਹੋ ਜਾਣਾ।
ਹੋ ਸਕਦਾ ਵੀ ਤੀਜਾ ਵੀ ਹੋ ਜੇ, ਹੋ ਸਕਦਾ ਚੌਥਾ।
ਹਾਂ ਤੀਜਾ ਕਸੂਆ ਹੀ ਆ ਭਾਜੀ, ਚੌਥਾ ਕਰਨ ਤੀਜਾ ਕਸੂਆ ਹੀ ਆ।
ਸਹੀ ਆ। ਬਾਕੀ ਦਿਨ ਹਜੇ ਵੀਰ ਕਿੰਨੇ ਕੁ ਲੈਂਦੀ ਹੈਗੀ?
ਦਿਨ ਭਾਜੀ ਲੈ ਲਵੇ, ਚਾਰ ਲੈ ਲਵੇ, ਪੰਜ ਲੈ ਲਵੇ, ਮੱਝ ਇੱਥੇ ਕੀ ਤਿਆਰੀ ਆ ਭਾਜੀ।
ਲਿਓ ਜੀ,
ਹਾਂ ਦੁੱਧ ਵਾਲੀ ਮੱਝ ਆ ਮੇਰਾ ਵੀਰਾ, ਦੇਖ ਮਾੜਾ ਜਿਹਾ ਤੋਰ
ਲਓ ਵੀ ਦੋਸਤੋ, ਫੇਸ ਕੁਆਲਿਟੀ ਵੇਖੋ, ਸਿੰਗ ਬਣਤਰ ਸੋਹਣੀ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਆ।
ਪਤਲੇ ਪਿੰਡੇ ਦੀ, ਹੌਲੀ ਤੋਰ ਪੁੱਤ ਓਏ।
ਕੋਈ ਚਾਰ ਪੰਜ ਚਾਰ ਪੰਜ ਦਿਨ ਹਜੇ ਕੱਢਦੀ ਆ, ਠੀਕ ਆ। ਆਰਡਰ ਕੁਆਲਿਟੀ ਵੇਖੋ, ਠੀਕ ਆ ਜੀ। ਆਰਡਰ ਕੁਆਲਿਟੀ ਬਿਲਕੁਲ ਲੇਵਾ ਜਿਹੜਾ ਦੋਸਤੋ ਪੱਟਾਂ ਦੇ ਸੰਨ ਦੇ ਵਿੱਚ ਕਰ ਆਪਾਂ ਗੱਲ ਕਰ ਲਈਏ ਵੀ ਬਣਾ ਕੇ ਬਿਲਕੁਲ ਤਿਆਰ ਕੀਤਾ। ਖਿਲਾਰ ਲਓ ਇੱਥੇ ਬਈ, ਦੋ ਮਿੰਟ ਖਿਲਾਰ ਲਓ। ਆਹ ਦੇਖੋ ਜੀ, ਹਾਈਟ ਕੱਦ ਵੇਖੋ ਜੀ, ਮੀਡੀਅਮ ਤੋਂ ਜਿਹੜਾ ਦੋਸਤੋ ਪਲੱਸ ਵਾਲਾ ਹਾਈਟ ਆ ਤੇ ਵਜਨ ਲੋਡ ਪੂਰਾ, ਪੰਜ ਚਾਰ ਦਿਨ ਹਜੇ ਕੱਢਦੀ ਆ। ਬਾਕੀ ਆਰਡਰ ਦੀ ਕੁਆਲਿਟੀ ਕਾਫੀ ਬੈਸਟ, ਠੀਕ ਹੈ ਜੀ। ਸੋ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਹਾਂ ਆਪਾਂ। ਨਾਰਮਲੀ ਚੰਗੀ ਸੇਵਾ ਹੋਵੇ, ਦਰਮਿਆਨੀ ਹੋਵੇ, ਕੋਈ ਨੌ ਦਸ ਦਸ ਗਿਆਰਾਂ ਲੀਟਰ ਦਸ, ਠੀਕ ਹੈ ਜੀ, ਦਸ ਗਿਆਰਾਂ ਗਿਆਰਾਂ ਬਾਰਾਂ ਕਿਲੋ ਤੱਕ ਵੀ ਦੁੱਧ ਦੇ ਸਕਦੀ ਆ।
ਗਿਆਰਾਂ ਬਾਰਾਂ ਕਿਲੋ ਕੁਛ ਨਹੀਂ ਸੰਸਾਰ ਕਹਿੰਦਾ ਭਾਂਡਾ ਭੁੰਡਾ ਖਰਾ। ਆਹ ਮੇਰਾ ਵੀਰ ਲੈ, ਏਦਾਂ ਥੋੜੋ ਮੱਝ ਕਿਤੇ ਚੰਗੀ ਆ ਭਾਜੀ,
ਵੇਖੋ ਜੀ, ਠੀਕ ਹੈ ਜੀ। ਆਹ ਦੇਖੋ ਥਣ ਥੁਣ ਜਿਹੜਾ ਦੋਸਤੋ ਪੂਰਾ ਕੁਆਲਿਟੀ ਆ, ਮੁੱਠੀ ਥਣ ਆ, ਪੱਧਰ ਲੇਵਾ ਵਿਖਾਲਾ, ਕਿਸੇ ਪਾਸਿਓਂ ਕੋਈ ਬਾਈ ਦਾ ਕੋਈ ਦੂਜਾ ਕੰਮ ਨਹੀਂ ਹੈਗਾ।
ਕੱਲਾ ਕੱਲਾ ਥਣ ਮੇਰਾ ਵੀਰ ਲੈ।
ਆਹ ਕਰਿਓ ਨੋਟ ਮਾੜਾ ਜਿਹਾ, ਠੀਕ ਹੈ ਜੀ। ਇੱਕ ਸਾਰ ਲੇਵਾ, ਇੱਕੋ ਜਿਹੇ ਥਣ ਹੈ। ਤੇ ਤਿੱਪਣ ਵੀਰ ਨਿਰਮਲ ਕਿਵੇਂ ਵਧੀਆ
ਮੈਂ ਕਿਹਾ ਭਾਜੀ ਇੱਕ ਨੰਬਰ, ਰੌਲਾ ਹੀ ਕੋਈ ਨਹੀਂ ਥਣ ਦਾ ਨਹੀਂ ਕਿਸੇ ਦਾ ਮੇਰਾ ਵੀਰ, ਬਾਤ ਘੱਟ ਹੋਊਗੀ ਕਿਸੇ ਪਸ਼ੂ ਦੀ ਗੱਭਣ।
ਆ, ਸਾਰੇ ਪਸ਼ੂਆਂ ਦੀ ਗੱਲ ਕਰਨ ਲੱਗੇ ਤੇ ਤੇ ਕੀ ਇਹਦਾ ਵੀਰ ਜੀ ਹਾਂ ਨਾ ਮੁੱਲ ਇੱਕ ਦਾ ਡਿਮਾਂਡ ਦੱਸ ਦਿਓ ਇੱਕ ਵੀ ਹਾਂ ਨਾ ਵੀ ਇੱਥੋਂ ਤੱਕ ਰਸਤਾ ਪੱਕਾ।
ਮੈਂ ਕਿਹਾ ਬੇਫਿਕਰ ਹੋ ਕੇ ਭਰਾ ਜੀ, ਰੌਲਾ ਹੀ ਨਹੀਂ ਕੋਈ। ਮੈਂ ਕਿਹਾ ਭਾਜੀ ਮੁੱਲ ਨਹੀਂ ਬਾਲੇ ਕਰਨੇ, ਛੋਟੇ ਛੋਟੇ ਮੁੱਲ ਕਰਨੇ ਮੇਰਾ ਵੀਰ, ਕਿਉਂਕਿ ਰੁਪਈਆ ਦੁਨੀਆ ਦੇ ਕੋਲ ਅੱਗੇ ਹਿਸਾਬ ਦੇ ਨਾਲ ਆ, ਤੇ ਆਪਾਂ ਵੀ ਥੋੜੇ ਥੋੜੇ ਲੈਣੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਹਾਂ
ਹਾਂ, ਮਿਹਨਤ ਤਾਂ ਜ਼ਰੂਰ ਲੈਣੀ ਆ, ਐਡੇ ਆਪਾਂ ਦਾਨੀ ਹੈ ਨਹੀਂ ਆਪਾਂ ਲਿਆ ਕੇ ਉਦਾਂ ਹੀ ਦੇ ਦਈਏ, ਥੋੜੀ ਥੋੜੀ ਮਿਹਨਤ ਲੈਣੀ ਆ।
ਸਹੀ ਆ, ਨਹੀਂ ਫਰਕ।
ਮੁੱਲ ਭਾਜੀ ਇਹਦਾ ਕਰਾ ਲਾ ਸੱਤਰ, ਇਹਦਾ ਕਰਾ ਲਾ ਅਠਾਹਠ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਮੈਂ ਤਾਂ ਭਾਜੀ, ਕਰ ਦਾਂਗੇ ਭਾਜੀ।
ਹਾਂਜੀ ਹਾਂ, ਪੈਂਹਠ ਹਜ਼ਾਰ ਚੋਂ। ਲਓ ਵੀ ਦੋਸਤੋ ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ
ਹਾਂ, ਖੁੱਲ ਖੁੱਲਾ ਹੀ ਕਰ ਦਾਂਗੇ, ਖੁੱਲਾ ਕਿ ਸੌ ਦੋ ਸੌ ਨਹੀਂ, ਖੁੱਲਾ ਹੀ ਕਰ ਦਾਂਗੇ।
ਜੇ ਤਾਂ ਕਈ ਕਹਿ ਦਿੰਦੇ ਆ ਵੀਰ ਆਪਣੇ ਵੀ ਸੌ ਕਰਾਂਗੇ ਦੋ ਸੌ, ਵੀ ਇਹ ਕੰਮ ਨਹੀਂ ਹੈ ਉਹਦੇ ਚ ਵੀ।
ਨਹੀਂ ਤੂੰ ਦੋ ਹਜ਼ਾਰ ਹੀ ਕਰ ਦਾਂਗੇ ਯਾਰ ਭਾਜੀ, ਤਰੇਹਠ ਹਜ਼ਾਰ ਨੂੰ ਮੈਂ ਦੇ ਦਾਂਗੇ ਯਾਰ।
ਲਓ ਵੀ ਦੋਸਤੋ ਵੀ ਤਰੇਹਠ ਹਜ਼ਾਰ ਦੀ ਦੋਸਤੋ ਬਿਲਕੁਲ ਗੱਭਣ ਤਿਆਰੀ ਤੇ ਤੁਹਾਨੂੰ ਜਿਹੜੀ ਇਹ ਮੱਝ ਮਿਲਦੀ ਪਈ ਆ।
ਹਾਂ ਭਾਜੀ, ਇੱਕ ਨੰਬਰ ਭਾਜੀ, ਕੋਈ ਰੌਲਾ ਨਹੀਂ ਇਦਾਂ ਦਾ ਮੇਰਾ ਵੀਰ, ਮੈਂ ਇਹਦੇ ਵਿੱਚ ਕੋਈ ਚਿੰਤਾ ਨਹੀਂ, ਸਾਫ ਭਾਜੀ।
ਤਿੱਪਣ ਇੱਕ ਨੰਬਰ ਆ, ਬਾਕੀ ਥਣ ਚੱਡੇ ਦੀ ਸਾਫ ਆ, ਥਣ ਚੱਡੇ ਦੀ ਸਾਫ ਆ, ਆਰਡਰ ਦੀ ਕੁਆਲਿਟੀ ਸੋਹਣੀ ਬਣਾਈ ਖੜੀ ਆ। ਸੋ ਫੇਸ ਕੁਆਲਿਟੀ ਤੁਹਾਨੂੰ ਦਿਖਾਤੀ ਆ, ਚਾਲ ਢਾਲ ਬੜੀ ਸੋਹਣੀ ਆ, ਤੇਜ਼ ਰਫ਼ਤਾਰ ਨਾਲ ਪੂਰਾ ਤੁਰਦੀ ਆ, ਇੱਕੋ ਜੀ ਚਾਲ, ਇੱਕੋ ਜੀ ਪੈਰਾਂ ਤੇ ਪੈਰ ਆ ਦੋਸਤੋ। ਆਹ ਕਰੋ ਚੈੱਕ, ਠੀਕ ਆ। ਥਣ ਥੁਣ ਪੂਰਾ ਕੁਆਲਿਟੀ ਦਾ। ਤਰੇਹਠ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਰੇਟ ਪੜਤਾ ਬਿਲਕੁਲ ਜਾਇਜ਼ ਜੈਨੂਅਨ
ਇਹ ਇਹ ਚ ਵੀ ਛੋੜ ਛੱਪਾ ਕਰਾਂਗੇ ਆਏਗੇ ਵੀਰ ਦਾ।
ਆ ਤਰੇਹਠ ਚੋਂ ਵੀ।
ਹਾਂ, ਇਦਾਂ ਨਹੀਂ ਵੀ ਇਹ ਬੱਜਾ ਹੀ ਫਿਕਸ ਹੀ ਆ, ਛੋੜ ਛੱਪਾ ਕਰਾਂਗੇ ਪਰ ਧੱਕਾ ਨਹੀਂ ਬਾਲਾ।
ਠੀਕ ਠੀਕ ਹੈ ਭਰਾ, ਠੀਕ ਆ।
ਹਾਂ, ਇਹ ਕਾਂ ਮੱਝ ਭਾਜੀ,
ਤੇ ਆ ਬਿਲਕੁਲ ਇਹਦੀ ਫਿਰ ਕੀ ਡਿਟੇਲ ਆ, ਸੂਆ ਕਿੰਨਵਾਂ ਸੂੰਦੀ ਆ?
ਇਹਨੇ ਭਾਜੀ ਤੀਜਾ ਸੂਆ ਸੂਣਾ ਆ, ਇਹ ਲੈ ਜੂ ਕੋਈ ਦਸ ਕੁ ਦਿਨ ਲੈ ਜਾਵੇ, ਬਾਰਾਂ ਲੈ ਜਾਵੇ, ਦਸ ਕੁ ਦਿਨ।
ਅੱਛਾ ਲਓ ਜੀ, ਦਸ ਤੋਂ ਬਾਰਾਂ ਦਿਨ ਭਰਾਵੋ ਇਹ ਸਮਾਂ ਲੈ ਜਾਊਗੀ, ਠੀਕ ਆ।
ਹਾਂ,
ਦਸ ਤੋਂ ਬਾਰਾਂ ਦਿਨ। ਚੱਡਾ ਚੁੱਡਾ ਲੇਵਾ ਦੋਸਤੋ ਬਿਲਕੁਲ ਦਿਨਾਂ ਦੇ ਹਿਸਾਬ ਨਾਲ ਪਸ਼ੂ ਬਣਾ ਕੇ ਤਿਆਰ ਕਰਦੇ ਆ। ਤੇ ਬਾਕੀ ਆ ਤੁਸੀਂ ਵੇਖੋ ਸੂਆ ਕੋਈ ਵੀਰ ਤੀਜਾ ਸਮਝ ਲੇ, ਠੀਕ ਹੈ ਜੀ। ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਹੌਲੀ ਤੋਰੀ ਨੇ, ਹੌਲੀ ਤੋਰ।
ਤੇ ਹਾਈਟ ਕੱਦ ਸੋਹਣਾ ਇਸ ਮੱਝ ਦਾ ਵੀ। ਆਹ ਦੇਖੋ ਜੀ, ਦਸ ਦਾ ਦਸ ਦਿਨ ਦਾ ਹਜੇ ਸਮਾਂ ਲੈਂਦੀ ਹੈ। ਲੰਮਾ ਤੋਰ ਦਿਓ ਵੀਰ ਛੋਟੇ, ਲੰਮਾ ਤੋਰਦੇ ਆ ਜੀ। ਆਹ ਦੇਖੋ,
ਬਾਬੇ ਨੂੰ ਜੋੜਾ ਪਵਾ ਦੇਣਾ ਸੀ ਐਵੇਂ ਕੋਈ, ਬਾਬੇ ਨੂੰ ਜੋੜਾ ਪਵਾ ਦੇਣਾ ਸੀ।
ਆਹ ਦੇਖੋ ਜੀ, ਠੀਕ ਹੈ ਜੀ। ਆਹ ਦੇਖੋ ਜੀ,
ਅੱਛਾ ਜੀ,
ਠੀਕ ਹੈ ਜੀ, ਠੀਕ ਹੈ ਜੀ।
ਚੱਲ ਮੇਰਾ ਵੀਰ।
ਬਾਕੀ ਪਲੀ ਸੰਭੀ ਦੋਸਤੋ ਚੰਗੀ ਆ, ਠੀਕ ਆ। ਬਾਕੀ ਹਜੇ ਘੱਟੋ ਘੱਟ ਵੀ ਦਸ ਦਿਨ ਲੈਂਦੀ ਆ, ਉਹ ਹਿਸਾਬ ਨਾਲ ਤੁਸੀਂ ਵੰਡ ਵੇਖ ਸਕਦੇ ਥਣਾਂ ਦੀ। ਅੱਛਾ ਜੀ ਨਿਰਮਲ ਬਾਈ, ਬਾਕੀ ਤਿੱਪਣ ਤੁੱਪਣ ਇੱਕ ਨੰਬਰ ਆ।
ਭਾਜੀ ਮੈਂ ਕਿਹਾ ਰੌਲਾ ਹੀ ਨਹੀਂ ਕੋਈ ਮੇਰਾ ਵੀਰ, ਸ਼ਹਿਰ ਆਉਂਦਾ ਹਲੇ ਦਿਨ ਹਫਤਾ ਦਸ ਦਿਨ ਲਊਗੀ, ਕੋਈ ਤਿੱਪਣ ਤੁੱਪਣ ਦਾ ਰੌਲਾ ਨਹੀਂ।
ਲਓ ਜੀ,
ਥਣ ਦੀ ਮੇਰਾ ਵੀਰ ਪਿੱਛੇ ਦੀ ਆਪਣੀ ਯਾਰ ਜ਼ਿੰਮੇਵਾਰੀ ਹੋਊ ਭਾਜੀ, ਇਹ ਤਾਂ ਕੋਈ ਰੌਲਾ ਨਹੀਂ, ਬੇਫਿਕਰ ਹੋ ਕੇ।
ਠੀਕ ਹੈ ਭਰਾ, ਠੀਕ ਹੈ। ਤੇ ਬਈ ਨਿਰਮਲ ਇਹਦਾ ਫਿਰ ਹਾਂ ਨਾ ਕੀ ਹੋਊਗਾ?
ਛੋਟਾ ਜਿਹਾ ਮੁੱਲ ਭਾਜੀ, ਮੁੱਲ ਬਾਹਠ ਕਰਾ ਲਓ, ਸੱਠ ਕਰਾ ਲਓ,
ਲਓ ਜੀ, ਆਹ ਹਾਂਜੀ,
ਦੋ ਹਜ਼ਾਰ ਛੱਡ ਦੇ ਸੱਠ ਤੋਂ ਭਾਜੀ, ਅਠਵੰਜਾ ਹਜ਼ਾਰ ਦੀ
ਅਠਵੰਜਾ ਦੀ। ਲਓ ਵੀ ਦੋਸਤੋ, ਅਠਵੰਜਾ ਹਜ਼ਾਰ ਦੀ ਇਹ ਗੱਬਣ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ।
ਦੇ ਦਾਂਗੇ ਭਾਜੀ। ਦਸ ਕਿਲੋ ਦੁੱਧ ਭਾਜੀ ਕਿਤੇ ਨਹੀਂ ਗਿਆ, ਆਰਾਮ ਦੇ ਨਾਲ ਹੀ।
ਬਿਲਕੁਲ ਬਿਲਕੁਲ ਬਿਲਕੁਲ।
ਬਾਰਾਂ ਤੇਰਾਂ ਜ਼ਿਆਦਾ ਹੋ ਜਾਣਾ, ਦਸ ਕਿਲੋ ਦੁੱਧ ਕਿਤੇ ਨਹੀਂ ਗਿਆ, ਆਰਾਮ ਨਾਲ ਕੱਢੀ ਜੂ ਭਾਜੀ।
ਲਓ ਵੀ ਦੋਸਤੋ, ਲਓ ਵੀ ਦੋਸਤੋ, ਰੇਟ ਪੜਤਾ ਵੇਖ ਲਓ, ਪਸ਼ੂ ਦੇਖ ਲਓ, ਠੀਕ ਆ ਜੀ। ਮੇਲ ਜੋਲ ਖਾਂਦਾ, ਬਾਕੀ ਹੋ ਸਕਦਾ ਵੀ ਦੋਸਤੋ ਹੋਰ ਬਾਜ਼ਾਰ ਵੇਖੋ ਤੇ ਕੋਈ ਦਸ ਹਜ਼ਾਰ ਵੀਰ ਵੱਧ ਹੀ ਕੋਈ ਡਿਮਾਂਡ ਕਰਦਾ ਮਿਲੇ, ਪਰ ਅਠਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਜਿਹੜੀ ਇਹ ਮੱਝ ਮਿਲ ਜਾਊਗੀ, ਚੰਗੀ ਆ।
ਦੇ ਦਾਂਗੇ ਭਾਜੀ, ਦੇ ਦਾਂਗੇ, ਦੇ ਦਾਂਗੇ।
ਕੋਈ ਪੰਜ ਚਾਰ ਦਿਨ, ਕੋਈ ਦਸ ਦਿਨ ਸਾਂਭਣ ਦੀ ਲੋੜ ਆ, ਪੂਰੀ ਤਿਆਰੀ ਤੇ ਪੂਰੀ ਜਿਹੜੀ ਦੋਸਤੋ ਆ ਜਾਣਾ ਰੁੱਤ ਤੇ ਇਸ ਮੱਝ ਨੇ, ਠੀਕ ਆ। ਅਗਲੀ ਆ ਆਪਣੇ ਕੋਲ ਜਿਹੜੀ ਮੱਝ ਇਹ
ਇੱਕ ਭਾਜੀ ਮੱਝ ਆ, ਇਹ ਉੱਚਾ ਬੱਚਾ ਆ, ਕੋਈ ਲਾ ਲਵੇ ਮੇਰਾ ਵੀ ਚੌਂ ਦਾ ਸੂਆ, ਕੋਈ ਪੰਜਾਂ ਦਾ ਲਵੇ, ਕੱਟੀ ਮਗਰਿਆ ਕੱਟੀ ਭਾਜੀ, ਦੋਨੇ ਟਾਈਮ ਕੱਟੀ ਨਾ ਮਿਲੂਗੀ ਭਾਜੀ।
ਇਹਦੇ ਮਗਰਾ ਕੱਟੀ ਏ। ਲਓ ਵੀ, ਲਓ ਜੀ, ਕੱਟੀ ਮਗਰ ਆ ਦੋਸਤੋ, ਤੇ ਸੂਆ ਚਾਰ ਮਹੀਨੇ ਦਾ ਕੋਈ ਮੰਨ ਲਏ ਆ, ਕੱਟੀ ਨੂੰ ਅੰਦਾਜ਼ਾ ਲਾ ਲਿਓ ਆਈਡੀਆ, ਪੰਜਵਾਂ ਮਹੀਨਾ ਲਾ ਲਓ, ਪੰਜ ਮਹੀਨੇ ਦਾ ਸੂਆ ਉੱਚਾ ਲਾ ਲਓ, ਚੌਂ ਦਾ ਲਾ ਲਿਓ, ਠੀਕ ਆ।
ਆ ਲਾ ਲਓ ਭਾਜੀ ਸਾਹਮਣੇ,
ਤੇ ਇਹ ਕੱਟੀ ਆ ਮਗਰ, ਤੇ ਸੂਆ ਵੀ ਤੁਸੀਂ ਮੰਨ ਲਓ ਤੀਜਾ ਲਾ ਲਓ, ਚੌਥਾ ਲਾ ਲਓ ਮੰਨ ਲਓ।
ਜਿੰਨਾ ਮਰਜ਼ੀ ਲਾ ਲਵੇ ਭਾਜੀ। ਤੇ ਘਰਦਿਆਂ ਦੇ ਕਹਿਣ ਦੇ ਮੁਤਾਬਕ ਭਾਜੀ ਇਹਨੂੰ ਆ ਚਾਰ ਤਰੀਕ ਨੂੰ ਦੋ ਮਹੀਨੇ ਗਾਂਹ ਹੋਏ ਨੇ ਟੀਕਾ ਲੱਗੇ ਨੂੰ, ਹੱਲੇ ਆਪਾਂ ਚੈੱਕ ਪਾਸ ਨਹੀਂ ਕਰਾਈ।
ਅੱਛਾ ਹਾਂ ਜੀ ਜੀ,
ਦੁੱਧ ਸੱਤ ਕਿਲੋ ਕਹਿ ਲਓ, ਅੱਠ ਕਿਲੋ ਕਹਿ ਲਓ, ਜਿਹੜਾ ਕੰਡੇ ਵਾਲੇ ਛੇ ਕਿਲੋ ਤੋਲ ਦਾਂਗੇ ਭਾਜੀ, ਛੇ ਕਿਲੋ ਕੰਡੇ ਦੋਨੇ ਟਾਈਮ ਭਾਜੀ, ਕੱਟੀ ਨਾਲ ਬੱਚੇ ਤੇ ਦੋਨੇ, ਹਾਂ ਬੇਫਿਕਰ।
ਛੇ ਕਿਲੋ। ਅੱਛਾ ਨਿਰਮਲ ਭਾਈ, ਮਿਲਦੀ ਦੋਨੋਂ ਟਾਈਮ ਕੱਟੀ, ਬੱਚਾ ਛੱਡੋ ਪਸਮਾ। ਹੂੰ ਤੇ ਚਵਾਈ ਮਤਲਬ ਕੀ ਆ ਵਰਦੀ ਬੁਰਦੀ ਪੋਲੀ।
ਮੈਂ ਕਿਹਾ ਰੌਲਾ ਹੀ ਨਹੀਂ ਯਾਰ ਭਾਜੀ, ਆਪਾਂ ਕਿਚਨ
ਲਓ ਜੀ, ਕੱਢ ਕੇ ਬਾਹਰ ਦਿਖਾਈਏ ਵੀ। ਲਓ ਵੀ ਦੋਸਤੋ, ਤੀਜਾ ਸੂਆ ਕੋਈ ਵੀਰ ਮੰਨ ਲੈ, ਕੋਈ ਮੰਨ ਲੈ ਚੌਥਾ, ਕੋਈ ਵੀਰ ਚਾਰ ਮਹੀਨਿਆਂ ਦੀ ਸੂਈ ਸਮਝ ਲੈ, ਕੋਈ ਪੰਜਾਂ ਦੀ। ਕੱਟੀ ਦਿਖਾਤੀ, ਕੱਟੀ ਨਾਲ ਆ, ਠੀਕ ਆ, ਕੱਟੀ ਨਾਲ ਆ।
ਭਾਰੀ ਮੱਝ ਆ ਭਾਜੀ ਯਾਰ,
ਵਜਨ ਲੋਡ ਤੁਸੀਂ ਮੈਂ ਪੂਰਾ ਮੱਝ ਦਾ ਦੇਖ ਲਓ, ਫੁੱਲ ਵੱਡੀ ਆ, ਵਜਨ ਲੋਡ ਆ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਵੇਖੋ ਜੀ, ਠੀਕ ਆ।
ਵੱਡੀ ਮੱਝ
ਵੀ ਕੋਈ ਛੋਟੀ ਲੱਸੀ ਫਿੱਕੀ ਨਹੀਂ ਗੀ, ਪੂਰੀ ਵਜਨ ਫੁੱਲ ਬੜਾ ਫੁੱਲ ਵਜਨ ਲੋਡ ਵਾਲੀ। ਤੇ ਚਾਰੇ ਥਣਾਂ ਦੇ ਵਿੱਚੋਂ ਜੇਕਰ ਆਪਾਂ ਦੁੱਧ ਦੋ ਸੌ ਕਾਊਂਟ ਕਰੀਏ ਤੇ ਵੀਰਾਂ ਦਾ ਵੀ ਸੱਤ ਆ, ਪਰ ਛੇ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰੇ ਤੇ ਦੋਵੇਂ ਡੰਗ ਜਿਹੜੀ ਇਹ ਚਵਾਈ ਕਰ ਸਕਦਾ ਕੋਈ ਵੀਰ, ਤਸੱਲੀ ਨਾਲ ਵਰਾ ਕੇ ਵੇਖੋ। ਆਰਡਰ ਦੀ ਕੁਆਲਿਟੀ ਸੋਹਣੀ ਆ। ਬਾਕੀ ਥਣ ਥੁਣ ਪ੍ਰੋਪਰ ਜਿਹੜਾ ਮੁੱਠੀ ਵਾਲਾ ਜੀ, ਆਹ ਦੇਖੋ, ਠੀਕ ਆ ਜੀ।
ਹੋ ਜਾ ਪਰੇ।
ਦੋਵੇਂ ਟਾਈਮ ਬੱਚੇ ਨੂੰ ਛੱਡੋਗੇ, ਚਵਾ ਪਸਮਾ ਜਿਹੜਾ ਬੱਚੇ ਤੇ, ਕੋਈ ਭਾਲੇ ਤੇ ਨਹੀਂ, ਕੋਈ ਟੀਕੇ ਤੇ ਨਹੀਂ, ਬੱਚੇ ਤੇ ਜਿਹੜਾ ਚਵਾ ਪਸਮਾ, ਠੀਕ ਹੈ ਜੀ।
ਕੱਟੀ ਨਾ ਦੋਨੇ ਟਾਈਮ ਭਾਜੀ ਕੱਟੀ। ਨਹੀਂ ਨਹੀਂ ਬਿਲਕੁਲ।
ਤੇ ਨਿਰਮਲ ਬਾਈ ਫਿਰ ਇਹਦਾ ਕਿੱਥੋਂ ਤੱਕ ਛੋਟ ਛੱਪਾ ਕਰ ਦੇਣਾ ਵਿੱਚੋਂ?
ਇਹਦਾ ਮੁੱਲ ਭਾਜੀ ਕਰੀਏ ਅਠਤਾਲੀ ਹਜ਼ਾਰ, ਅਠਤਾਲੀ ਚੋਂ ਪੰਤਾਲੀ ਦੀ ਦੇ ਦੇ ਭਾਜੀ, ਪੰਤਾਲੀ ਚੋਂ ਵੀ ਛੋੜ ਕਰਾਂਗੇ ਯਾਰ, ਪੰਤਾਲੀ ਚੋਂ ਵੀ ਛੋੜ ਕਰਾਂਗੇ ਭਾਜੀ।
ਹਾਂ, ਪਣਤਾ ਪੰਤਾਲੀ ਚੋਂ ਵੀ। ਲਓ ਵੀ ਅੱਛਾ
ਇਹ ਤਾਂ ਕਿਲੋ ਵਾਲਾ ਹੀ ਭਾਅ ਆ ਮੇਰਾ ਵੀਰ ਉਦਾਂ ਹੀ
ਅੱਛਾ ਅੱਗੇ ਨਿਰਮਲ ਬਾਈ ਕੋਈ ਇਹਦਾ ਬਣੀ ਬੁਣੀ ਦਾ ਕੋਈ ਦੱਸ,
ਭਾਜੀ। ਦੋ ਮਹੀਨੇ ਹੋ ਗਿਆ, ਚਾਰ ਤਰੀਕ ਨੂੰ ਦੋ ਮਹੀਨੇ ਹੋਣੇ, ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਆਪਾਂ ਲਿਆਂਦੀ ਆ, ਆਪਣੇ ਘਰ ਦੀ ਨੀਗੀ।
ਮਤਲਬ ਕਿ ਪੱਕਾ? ਚਲੋ ਉਹਨਾਂ ਦੁਬਾਰਾ ਪੁੱਛਿਆ ਗਿਆ ਵੀ ਸ਼ੋਰ ਕਈ ਵਾਰ ਕੋਈ ਅੱਗੋਂ ਕੋਈ ਵੀਰ ਲੈ ਕੇ ਜਾਵੇ ਤਾਂ ਕੋਈ ਪੰਗਾ ਨਾ ਲਵੇ।
ਚਾਰ ਅਗਸਤ ਭਾਜੀ ਅਗਲੇ ਨੇ ਆਪਾਂ ਨੂੰ ਕਾਪੀ ਤੇ ਲਿਖਿਆ ਦਿਖਾਇਆ, ਚਾਰ ਅਗਸਤ ਦੀ ਹੋਈ ਆ, ਚਾਰ ਅਗਸਤ ਤੋਂ ਅਗਲਾ ਆਪੇ ਹਿਸਾਬ ਲਾ ਲਵੇ।
ਚਲੋ ਇਹ ਵੀ ਵਾਧੇ ਬੰਦੀ ਇਹ ਵੀ ਹੈਗੀ ਵੀ ਜੇ ਨਿਕਲ ਆਉਂਦੀ ਅਗਲੇ ਦੀ ਕਿਸਮਤ ਤੇ
ਫਿਰ ਤਾਂ ਭਾਜੀ ਲੈਟਰ ਹੀ ਆ, ਫਿਰ ਤਾਂ ਫਿਰ ਤਾਂ ਲੈਟਰ ਹੀ ਆ, ਆ ਫਿਰ ਤਾਂ ਰੌਲਾ ਹੀ ਕੋਈ ਨਹੀਂ ਮੇਰਾ ਵੀਰ।
ਫਿਰ ਤਾਂ ਲਾਟਰੀ ਆ ਵੀ, ਸਿੱਧੀ ਡਾਇਰੈਕਟ ਜੀ ਗੱਲ ਆ ਵੀ ਪੰਤਾਲੀ ਚੋਂ ਛੋਟ ਛੱਪਾ ਕੇ ਬਈ।
ਕਰ ਦਾਂਗੇ ਯਾਰ ਭਾਜੀ, ਕਰ ਦਾਂਗੇ, ਹੋਰ ਕਰਦੇ ਦੋ ਹਜ਼ਾਰ ਹੋਰ ਛੱਡ ਦੇ ਯਾਰ, ਚਿੰਤਾ ਹੀ ਨਹੀਂ, ਕੁਛ ਨਹੀਂ ਲੈਣਾ ਐਵੇਂ।
ਲਓ ਵੀ ਦੋਸਤੋ, ਤਰਤਾਲੀ
ਤਰਤਾਲੀ ਹਜ਼ਾਰ ਦੀ ਹਾਂ ਨਾ ਭਾਜੀ।
ਤਰਤਾਲੀ ਦੀ ਦੋਸਤੋ ਹਾਂ ਨਾ, ਮੱਝ ਦਾ ਵਜਨ ਲੋਡ ਪੂਰਾ, ਠੀਕ ਆ ਜੀ।
ਹਾਂ ਬਾਕੀ ਮੇਰਾ ਵੀਰ ਕਿਸੇ ਥਾਂ 'ਚ ਕੋਈ ਡੋਕਾ ਨਹੀਂ, ਉੱਦਾਂ ਵੀ ਆਪਣਾ ਚਵਾਈ ਦਾ ਟਾਈਮ ਹੋਇਆ ਆ ਪੰਜ ਵਜੇ ਕਦ ਨਾ ਦੇਖ ਲੈ, ਕੋਈ ਛੱਡਿਆ ਨਹੀਂ ਕਿਤੇ ਦੁੱਧ ਭਾਈ, ਚਵਾਈ ਦਾ ਟਾਈਮ ਹੋਇਆ।
ਲਓ ਬਾਕੀ ਥਣ ਲੇਵਾ ਭਰਾਵੋ ਆ ਵੇਖ ਕੇ ਚੈੱਕ ਕਰ ਲਓ, ਕੱਟੀ ਮਗਰ। ਬਾਕੀ ਦੋ ਮਹੀਨੇ ਦੀ ਜਿਹੜੀ ਦੋਸਤੋ ਆਸ ਵੀ ਲੱਗੀ ਆ, ਚਾਂਸ ਇਹ ਹੋ ਜਾਂਦਾ ਵੀ ਜੇਕਰ ਗੱਭਣ ਪਸ਼ੂ ਨਿਕਲ ਆਏ ਤਾਂ ਸੋਨੇ ਤੇ ਸੁਹਾਗਾ ਹੈ।
ਹੋ ਜਾ ਪਰੇ ਪੁੱਤ।
ਬਿਆਲੀ ਤਰਤਾਲੀ ਹਜ਼ਾਰ ਦੀ ਕੋਈ ਰਕਮ ਜਿਹੜੀ ਵੱਡੀ ਨਹੀਂ ਗੀ, ਮੱਝ ਫੁੱਲ ਵਜਨ ਲੋਡ ਵਾਲੀ ਆ, ਠੀਕ ਆ।
ਕਿਲੋ ਵਾਲਾ ਵਜਨ ਆ ਭਾਜੀ ਇਹ ਤਾਂ, ਕਿਲੋ ਵਾਲਾ ਭਾ ਯਾਰ।
ਮਗਰ ਕੱਟੀ ਆ, ਕੱਟੀ ਵੀ ਤੁਸੀਂ ਵੇਖ ਲਈ ਆ, ਬਹੁਤ ਚੰਗੀ ਮਗਰ ਕੱਟੀ ਆ, ਠੀਕ ਆ। ਆਹ ਦੇਖੋ। ਤੇ ਅੱਛਾ, ਇਸ ਤੋਂ ਬਾਅਦ ਨਿਰਮਲ ਬਾਈ ਆਪਣੇ ਕੋਲ ਬੂਰੀ ਆ ਗਈ ਆ, ਬੂਰੀ ਬਿਲਕੁਲ ਸੱਜਰੀ ਆ,
ਆਹ ਬੂਰੀ ਆ ਗਈ ਭਾਜੀ, ਬੂਰੀ ਸੱਜੀ ਭਾਜੀ, ਇਹਦਾ ਉਹਦੇ ਕੋਈ ਬਾਰਾਂ ਤੋਂ ਤੇਰਾਂ ਪੰਦਰਾਂ ਦਿਨਾਂ ਦਾ ਲਾਲਾ ਸੂਆ ਭਾਜੀ।
ਠੀਕ ਆ ਜੀ।
ਹਾਂ, ਕੱਟਾ ਮਗਰ ਭਾਜੀ।
ਬੱਚਾ ਮਗਰ ਤੇ ਕੱਟਾ ਹੀ ਆ, ਮੇਲ ਕਾਫ ਆ ਦੋਸਤੋ। ਤੇ ਬੂਰੀ ਦਾ ਸੂਆ ਹੋਊਗਾ ਤੀਜਾ ਕਿ ਕਿੰਨਾ ਜੀ?
ਤੀਜਾ ਸੂਆ ਭਾਜੀ, ਬੂਰੀ ਦਾ ਸੂਆ ਤੀਜਾ।
ਤੀਜਾ ਸੂਆ।
ਹਾਂ,
ਦੂਜੇ ਸੂਏ ਚਲੋ ਮੰਨ ਕੇ ਖਰੀਦੀ ਹੋਊਗੀ ਵੀਰਾਂ ਦਾ ਵੀ, ਪਰ ਆਪਾਂ ਤੀਜਾ ਕਹਿ ਕੇ ਸੇਲ ਕਰਾਂਗੇ, ਠੀਕ ਆ।
ਤੀ ਤੀਜਾ ਸੂਆ ਭਾਜੀ, ਬੂਰੀ ਬੂਰੀ ਦਾ ਤੀਜਾ ਸੂਆ।
ਤੇ ਬੂਰੀ ਆ ਜਿਹੜੀ ਦੋਸਤੋ ਤਿਲਾਂ ਵਾਲੀ ਬੂਰੀ ਆ, ਤੀਜਾ ਸੂਆ, ਪੰਦਰਾਂ ਦਿਨਾਂ ਦਾ ਸੂਆ ਤੇ ਬੱਚਾ ਮਗਰ ਕੱਟਾ ਮੇਲ ਕਾਫ, ਠੀਕ ਆ।
ਰਾਜੀ ਨਿਗਰਾ, ਕੋਈ ਇਦਾਂ ਦੀ ਮਾੜੀ ਨਹੀਂ ਸੀ। ਚੰਮ ਦੇਖ ਭਾਜੀ।
ਬਿਲਕੁਲ ਬਰੀਕ ਚਮੜੀ ਆ, ਸਕਿਨ ਜਿਹੜੀ ਆ ਵੇਖੋ ਦੋਸਤੋ ਬਿਲਕੁਲ ਕਾਗਜ਼ ਵਰਗੀ ਬਲੇ ਬਰੀਕ ਚਮੜੀ ਆ। ਤੇ ਨਿਰਮਲ ਬਾਈ ਹੁਣ ਦੁੱਧ ਦੀ ਗੱਲ ਕਰ ਲਈਏ, ਦੁੱਧ ਕਿੰਨਾ ਚੋਰੇ ਖੁਦ ਆਪ?
ਦੁੱਧ ਭਾਜੀ ਚਵਾਉਣ ਨੂੰ ਝੱਗ ਵਾਲਾ ਨੌ ਕਿਲੋ ਵਿੱਚ ਚਵਾ ਦਾਂਗੇ।
ਹਾਂ,
ਜਿਹੜਾ ਮੇਰਾ ਵੀਰ ਕੰਡੇ ਨਾਲ ਤੋਲ ਦੇਣਾ, ਅੱਠ ਕਿਲੋ ਤੋਲ ਦਾਂਗੇ। ਬੱਚੇ ਦਾ ਮੂੰਹ ਲਵਾ ਕੇ ਪਰੇਗਾ ਤਾਂ ਚਾਰ ਚਾਰ ਕਿਲੋ ਡੰਗ ਦਾ ਅੱਠ ਕਿਲੋ ਤੋਲ ਦਾਂਗੇ ਹੁਣ ਸਾਰਾ ਭਾਜੀ।
ਬੱਚੇ ਸਮੇਤ ਅੱਠ ਕਿਲੋ,
ਅੱਠ ਕਿਲੋ ਦੁੱਧ ਹੁਣ ਜਿਹੜਾ ਆ। ਹਾਂ, ਦਿਖਾਉਂਦੀ ਤਾਂ ਭਾਜੀ ਬਾਹਰ ਹੀ ਅੱਠ ਤੋਂ ਬਾਹਰ ਸਾਢੇ ਅੱਠ ਨੌ ਦਿਖਾਉਂਦੀ, ਪਰ ਨਹੀਂ, ਅੱਠ ਕਿਲੋ ਤੋਲ ਦਾਂ ਕੰਡੇ ਨਾਲ ਭਾਜੀ।
ਅੱਠ ਕਿਲੋ, ਅੱਠ ਕਿਲੋ।
ਹਾਂ, ਖੋਲ ਪੁੱਤ।
ਲਓ ਵੀ ਦੋਸਤੋ ਅੱਠ ਕਿਲੋ ਦੀ ਹਾਜ਼ਰ ਜਵਾਬੀ ਜਿਹੜੀ ਹੈਗੀ ਆ ਬਾਈ ਨਿਰਮਲ ਕਹਿੰਦਾ। ਮਗਰ ਕੱਟਾ ਦੋਸਤੋ ਮੇਲ ਕਾਫਾ ਦਿਖਾ ਦਾਂਗੇ, ਪੰਦਰਾਂ ਦਿਨਾਂ ਦੀ ਸੂਈ ਆ, ਬੱਚੇ ਤੋਂ ਤੁਸੀਂ ਅੰਦਾਜ਼ਾ ਲਾ ਲਾ ਲਿਓ, ਠੀਕ ਆ ਜੀ। ਪੰਦਰਾਂ ਦਿਨਾਂ ਤੋਂ ਜੇ, ਚੌਦਾਂ ਦਿਨਾਂ ਤੋਂ ਜੇ, ਤੇਰਾਂ ਤੋਂ ਜੇ, ਇਹ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਆ ਜੀ। ਬੂਰੀ ਮੱਝ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ, ਆਹ ਦੇਖੋ, ਠੀਕ ਹੈ ਜੀ,
ਵਜਨਦਾਰ ਪਸ਼ੂ ਆ।
ਆਹ ਦੇਖੋ, ਠੀਕ ਹੈ ਜੀ। ਸੋ ਬੂਰੀ ਮੱਝ ਆ ਦੋਸਤੋ, ਠੀਕ ਆ। ਬਹੁਤ ਵੀਰਾਂ ਦੀ ਡਿਮਾਂਡ ਆਉਂਦੀ ਆ ਵੀ ਬੂਰੀ ਮੱਝ ਖਰੀਦਣੀ ਆ ਤਾਂ ਤੁਸੀਂ ਜ਼ਰੂਰ ਖਰੀਦ ਲਿਓ, ਠੀਕ ਹੈ।
ਬੱਚਾ ਦਿਖਾ ਦੇ ਭਾਜੀ।
ਆਹ ਮਗਰ ਕੱਟਾ ਹੈ, ਮੇਲ ਕਾਫ, ਪੰਦਰਾਂ ਦਿਨਾਂ ਦੀ ਸੂਈ ਆ ਬੂਰੀ ਮੱਝ, ਠੀਕ ਹੈ ਜੀ। ਆਹ ਬੱਚਾ ਦੇਖ ਸਕਦੇ ਹੋ, ਠੀਕ ਹੈ ਜੀ। ਅੱਛਾ ਨਿਰਮਲ ਵੀਰੇ, ਦੋਵੇਂ ਡੰਗ ਮਿਲਦੀ ਮੁਲਦੀ ਪੂਰੀ ਮਿੱਠੀ ਹੈ,
ਹਾਂ, ਨਹੀਂ ਰੌਲਾ ਹੀ ਨਹੀਂ ਭਾਜੀ, ਬੇਫਿਕਰ ਹੋ ਕੇ ਬੇਚੈਨ ਹੋ ਕੇ ਚੋਵੋ ਇਹਨੂੰ ਭਾਜੀ।
ਤੇ ਇਹਦਾ ਫਿਰ ਆਪਾਂ ਕੀ ਮੁੱਲ ਕਰਦੇ ਹਾਂ?
ਮੁੱਲ ਭਾਜੀ ਤਕਰੀਬਨ ਸਾਰੇ ਰਲਦੇ ਮਿਲਦੇ ਹੀ ਆਪਣੇ।
ਹਾਂਜੀ ਹਾਂਜੀ,
ਮੁੱਲ ਇਹਦਾ ਵੀ ਪੈਂਹਠ ਤਰੇਹਠ ਹਜ਼ਾਰ ਦੀ ਦੇ ਦਾਂਗੇ ਭਾਜੀ।
ਤਰੇਹਠ ਦੀ,
ਕਰਾਂਗੇ ਮਾਨ ਤਾਂ ਤਰੇਹਠ ਚੋਂ ਵੀ ਕਰਾ ਕਰਾਂਗੇ ਭਾਜੀ, ਕਰਾਂਗੇ ਮਾਨ ਤਾਂ।
ਤਰੇਹਠ ਦੇ ਵਿੱਚੋਂ ਵੀ ਦੋਸਤੋ ਮਾਨਤਾਨ। ਲਓ ਵੀ ਤਰੇਹਠ ਹਜ਼ਾਰ ਦੇ ਵਿੱਚੋਂ ਬਿਲਕੁਲ ਸੱਜਰ ਮੱਝ ਜਿਹੜੀ ਆ ਦੋਸਤੋ, ਠੀਕ ਆ, ਬਿਲਕੁਲ ਵਾਜਬ ਰੇਟ ਆ।
ਹਾਂ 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 ਭਾਜੀ।
ਮੈਂ ਪਹਿਲਾਂ ਬਿਆਨ ਕਰਤਾ ਸੀ, ਮੈਂਸ਼ਨ ਕਰਤਾ ਸੀ ਵੀ ਰੇਟ ਬਿਲਕੁਲ ਵਾਜਬ ਰਹਿਣਗੇ, ਠੀਕ ਆ। ਤਰੇਹਠ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ ਖੁੱਲਾ, ਕੋਈ ਦੋ ਚਾਰ ਤਿੰਨ ਸੌ ਦਾ ਨਹੀਂ ਗਾ, ਜਿੰਨਾ ਵੀ ਹੋਣਾ ਜਿੰਨੀ ਵੀ ਗੁੰਜਾਇਸ਼ ਹੋਈ। ਬਾਕੀ ਚੁਆਈ ਕਰੋ, ਤਸੱਲੀ ਕਰੋ। ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਆਹ ਵੈੜ ਦਿਖਾਉਣੇ ਆ।
ਇਹ ਇਹ ਬੱਚੀ ਆ ਗਈ ਭਾਜੀ, ਗੱਬਣ ਗੱਬਣ ਭਾਜੀ, ਗੱਬਣ ਬੈੜੀ ਹਲੇ।
ਇਹ ਵੱਛੀ ਬਿਲਕੁਲ ਗੱਭਣ, ਗੱਭਣ ਹੀ ਹੈ ਜੀ ਇਹ। ਅੱਛਾ, ਇਹ ਸੂਆ ਕਿੰਨਵਾਂ ਸੂੰਦੀ ਏ?
ਇਹਨੇ ਦੂਜਾ ਸੂਆ ਸੂਣਾ ਬੱਚੀ ਨੇ ਭਾਜੀ।
ਦੂਜਾ ਸੂਆ, ਹਜੇ ਮੈਨੂੰ ਤਾਂ ਵੀ ਦਿਨ ਲੈਂਦੀ ਆ,
ਲੈ ਜਾਣੇ ਭਾਜੀ ਹਲੇ ਦੇ ਐਵੇਂ ਬਾਰਾਂ ਤੇਰਾਂ ਪੰਦਰਾਂ ਵੀ ਲੈ ਜਾਓ ਯਾਰ, ਕਾਹਤੋਂ ਗੱਪਾਂ ਮਾਰੀਏ ਪੰਜਾਂ ਨੂੰ ਸੁਪਨਾ।
ਮਤਲਬ ਕਿ ਦਸ ਤੋਂ ਪੰਦਰਾਂ ਆਈਡੀਆ ਰੱਖ ਲਿਓ ਕੋਈ ਵੀਰ, ਢਿੱਲ ਢੁੱਲ ਕਾਫੀ ਆ।
ਲੈ ਜੂ ਭਾਜੀ, ਲੈ ਜੂ, ਦਸ ਬਾਰਾਂ ਦਿਨ ਬੱਚੀ ਲੈ ਜੂ ਹਲੇ ਭਾਈ। ਆ ਦੇ ਆ ਬੱਚੀ ਠੰਡੀ ਸੀ, ਕੋਈ ਰੌਲਾ ਨਹੀਂ, ਹਲੇ ਢਿੱਲਾ ਆ ਭਾਜੀ, ਹਲੇ ਬੱਚੀ ਸੂੰਦੀ ਥੋੜੋ ਲੈ ਜਾ।
ਹਾਂ ਲਓ ਜੀ, ਲਓ ਵੀ ਦੋਸਤੋ, ਬਈ ਢਿੱਲ ਢੁੱਲ ਚੰਗੀ ਖਾਸ ਆ, ਥਣ ਥੁਣ ਪੂਰਾ ਮੁੱਠੀ ਆ। ਖੋਲ ਦੋ ਵੀਰ ਨਿਰਮਲ, ਇਹ ਵੀ ਤੋਰੀਏ ਲੰਮਾ ਹੀ ਇੱਧਰ। ਸੂਆ ਦੋਸਤੋ ਦੂਜਾ ਇਸ ਵੈੜ ਨੇ ਸੂਣਾ, ਠੀਕ ਆ। ਤੇ ਬਾਕੀ ਫੇਸ ਕੁਆਲਿਟੀ ਤੁਹਾਨੂੰ ਥੋੜੀ ਜਿਹੀ ਨਜ਼ਦੀਕ ਤੋਂ ਦਿਖਾ ਦਿੰਦੇ ਆ।
ਆ ਫੋਟਾਂ ਜੀਆਂ ਹੋ ਗਈਆਂ ਮਾੜੀਆਂ ਜਿਹਾ ਭਾਜੀ, ਕਹਿੰਦੀਆਂ ਕੁਛ ਨਹੀਂ, ਪਰ
ਆਹ ਦੇਖੋ ਜੀ, ਠੀਕ ਆ। ਤੇ ਸਿੰਗ ਨਹੀਂ ਹੈਗੇ, ਬਾਕੀ ਕਲਿੱਪ ਜੇ ਬਣਿਆ ਦੋਸਤੋ ਨਾਰਮਲੀ, ਠੀਕ ਆ।
ਫੋਟਾਂ ਹੀ ਆ ਭਾਜੀ।
ਆਹ ਦੇਖੋ, ਹਾਈਟ ਕੋਈ ਵੀਰ ਮੀਡੀਅਮ ਮੰਨ ਲੇ, ਪਰ ਵਜਨ ਵਜਨ ਸੋਹਣਾ, ਠੀਕ ਆ। ਹੈ ਪੂਰੀ ਨਿੱਗਰ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਤੇ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਵੇਖੋ।
ਸੀਲੀ ਸੂਲੀ ਪੂਰੀ ਭਾਜੀ, ਕੋਈ ਰੌਲਾ ਨਹੀਂ ਬੱਚੀ ਨੇ ਦੰਦ
ਹੂੰ ਲਓ ਵੀ ਦੋਸਤੋ, ਬਹੁਤ ਪਿਆਰੀ ਬੱਚੀ ਆ, ਠੀਕ ਆ ਜੀ।
ਡਰਦੀ ਹੈ ਭਾਜੀ। ਬੰਦ ਬੰਦ ਬੰਦ
ਤੇ ਥਣ ਚੱਡੇ ਦੀ ਗੱਲ ਕਰ ਲਈਏ, ਚੱਡਾ ਹਵਾਨਾ ਜਿਹੜਾ ਦੋਸਤੋ ਸੋਹਣਾ ਬਣਾ ਲੂਗੀ। ਜੇ ਅੱਠ ਦਸ ਦਿਨ ਕੱਢ ਗਈ ਤਾਂ ਉਮੀਦ ਹੈ ਵੀ ਸੋਹਣਾ ਜਿਹੜਾ ਦੋਸਤੋ ਹਵਾਨਾ ਬਿਲਕੁਲ ਫਿਕਸ ਜਿਹਾ ਆਰਡਰ ਹੋਊਗਾ, ਟਾਇਟ ਜਿਹਾ ਆਰਡਰ ਬਣਾ ਕੇ ਤਿਆਰ ਕਰ ਲੂਗੀ, ਠੀਕ ਹੈ ਜੀ।
ਨਹੀਂ, ਵਧੀਆ ਬਣੂ ਭਾਜੀ। ਸੰਧੂ ਸਾਹਿਬ ਵਧੀਆ ਬਣੂ ਬੱਚੀ।
ਕੋਈ ਢਲਕਵਾਂ ਜਿਹੜਾ ਲੇਵਾ ਨਹੀਂ ਹੋਊਗਾ, ਟਾਇਟ ਲੇਵਾ ਹੋਊਗਾ, ਜਿੰਨਾ ਵੀ ਹੋਊਗਾ ਬਿਲਕੁਲ ਨਿੱਗਰ ਲੇਵਾ ਹੋਊਗਾ, ਠੀਕ ਹੈ।
ਟੈਟ ਲੈ
ਬਾਕੀ ਆ ਥਣ ਥੁਣ ਵੇਖ ਲਓ ਜੀ, ਤਸੱਲੀ ਕਰੋ, ਆਹ ਵੇਖੋ, ਠੀਕ ਆ। ਆਹ ਵੀਰ ਕਰੋ ਚੈੱਕ, ਠੀਕ ਹੈ। ਵੱਛੀ ਬਹੁਤ ਚੰਗੀ ਆ। ਅੱਛਾ ਨਿਰਮਲ ਬਾਈ, ਕੀ ਮੁੱਲ ਕਰਦੇ ਆ?
ਮੁੱਲ ਭਾਜੀ ਬੱਚੀ ਦਾ ਕਰੀਏ ਪੰਤਾਲੀ ਹਜ਼ਾਰ ਭਾਵੇਂ, ਪੰਤਾਲੀ ਚੋਂ ਦੋ ਛੱਡ ਕੇ ਤਰਤਾਲੀ ਨੂੰ ਬੱਚੀ ਦੇਵਾਂਗੇ।
ਆਹ ਤਰਤਾਲੀ,
ਮੌਕੇ ਤੇ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ ਮੇਰਾ ਵੀਰ, ਕੋਈ ਚੱਕਰ ਬਤਾਲੀ ਦੀ ਦੇ ਦਾਂਗੇ ਬੱਚੀ ਭਾਜੀ।
ਬਤਾਲੀ ਦੀ ਹੋ ਜੂਗੀ। ਲਿਓ ਜੀ, ਬਤਾਲੀ ਹਜ਼ਾਰ ਦੀ,
ਇਹ ਅੱਜ ਦਾ ਮੁੱਲ ਆ ਭਾਜੀ, ਸੂਈ ਹੋਈ ਬੱਚੀ ਦਾ ਫੇਰ ਆਪਾਂ ਦੇਖਾਂਗੇ ਬਾਅਦ ਚ।
ਠੀਕ ਹੈ ਵੀਰ,
ਅੱਜ ਦਾ ਮੁੱਲ ਹੈ ਬੱਚੀ ਦਾ ਤਾਂ ਗੱਭਣ ਗੱਭਣ ਦਾ।
ਬਿਲਕੁਲ। ਲਓ ਵੀ ਦੋਸਤੋ, ਬਿਆਲੀ ਹਜ਼ਾਰ ਦੀ ਜਿਹੜੀ ਅੱਜ ਲੈ ਤੇ ਹੋਊਗੀ। ਵੱਛੀ ਤੁਸੀਂ ਵੇਖ ਲਈ ਆ, ਥਣ ਥੁਣ ਬਿਲਕੁਲ ਵਧੀਆ ਹੈ, ਹਵਾਨਾ ਸੋਹਣਾ ਬਣਾ ਲੂਗੀ। ਲੜ ਲੁੜ ਤੁਸੀਂ ਆਪ ਹੀ ਵੇਖ ਲਏ ਵੀ ਢਿੱਲ ਢੁੱਲ ਕਾਫੀ ਆ, ਵੀ ਅੱਠ ਦਸ ਦਿਨ ਜੇਕਰ ਲੈ ਗਈ ਥਣ ਚੱਡਾ ਸੋਹਣਾ ਬਣਾ ਲੂਗੀ। ਘਰੇਲੂ ਵੀਰ ਨੇ ਰੱਖਣੀ ਆ, ਬੇਚਿੰਤ ਹੋ ਕੇ ਤਸੱਲੀ ਕਰਕੇ ਤਿੱਪ ਕੇ ਲੈ ਜਿਓ, ਠੀਕ ਆ ਜੀ। ਮੁੱਲ ਜਾਇਜ਼ ਆ, ਮੁੱਲ ਇੱਕ ਇਕੱਲੀ ਵੱਛੀ ਦਾ ਨਹੀਂ, ਮੁੱਲ ਆਲ ਓਵਰ ਜਿਵੇਂ ਜਿੰਨੇ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਤੇ ਆ, ਸਾਰੇ ਪਸ਼ੂਆਂ ਦਾ ਰੇਟ ਜਾਇਜ਼ ਆ, ਵਾਜਬ ਰੇਟ ਆ। ਤੇ ਨਿਰਮਲ ਵੀਰੇ, ਫਿਲਹਾਲ ਇਹੋ ਪਸ਼ੂ ਸੀ ਆਪਣੇ ਕੋਲ,
ਆਹ ਭਾਜੀ ਬਸ ਪੰਜ ਹੀ ਨਾ ਗਿਆ ਅੱਜ ਆਪਣੇ।
ਤੇ ਬੋਲ ਗਏ ਨੰਬਰ ਆਪਣੇ?
ਪਚਾਨਵੇਂ ਨੌ ਸੌ ਚੌਵੀ ਬਤਾਲੀ ਤਿੰਨ ਸੌ ਉਨਾਸੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਨਿਰਮਲ, ਨਿਰਮਲ ਸੰਘਾ, ਸੰਘਾ ਡੇਅਰੀ ਫਾਰਮ, ਪਿੰਡ ਬਾਠ, ਠੀਕ ਆ ਜੀ। ਤੇ ਖਾਸ ਤੁਸੀਂ ਵਿਜ਼ਿਟ ਕਰ ਸਕਦੇ ਜੇ, ਬਿਲਕੁਲ ਦੁਆਬੇ ਦਾ ਪਿੰਡ ਆ। ਤੇ ਇੱਥੋਂ ਨਕੋਦਰ ਸ਼ਹਿਰ ਦੀ ਵੀ ਦੂਰੀ ਲਾ ਲਈਏ ਤੇ ਵੀ ਛੇ ਸੱਤ ਸੱਤ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ, ਠੀਕ ਆ।
ਛੇ ਤੋਂ ਸੱਤ ਕਿਲੋਮੀਟਰ ਭਾਜੀ, ਛੇ ਤੋਂ ਸੱਤ ਕਿਲੋਮੀਟਰ, ਤਿੰਨ ਕਿਲੋਮੀਟਰ ਚਾਰ ਮੈਂ ਮਹਿਤਪੁਰ ਸਿੱਧਵਾਂ ਬੇਟ ਤੇ ਨਾਲ ਤਿੰਨ ਕਿਲੋਮੀਟਰ ਬੈਠਾ ਭਾਜੀ।
ਤੇ ਮਹਿਤਪੁਰ ਤੋਂ ਵੀ ਸਿੱਧੇ ਆਪਾਂ ਆ ਸਕਦੇ ਹਾਂ, ਜੇਕਰ ਕਿਸੇ ਵੀਰ ਨੇ ਜਗਰਾਵਾਂ ਵਾਲੀ ਸਾਈਡ ਤੋਂ ਆਉਣਾ। ਹਾਂਜੀ,
ਹਾਂ ਹਾਂ ਭਾਜੀ,
ਬਾਠਾਂ ਪਿੰਡ ਆ ਬਿਲਕੁਲ। ਤੇ ਚਲੋ ਠੀਕ ਹੈ ਵੀਰ ਜੀ, ਠੀਕ ਹੈ ਜੀ।
ਓਕੇ ਭਾਜੀ, ਮਿਹਰਬਾਨੀ ਮੇਰਾ ਵੀਰ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।
ਓਕੇ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।